ਹੋਵੇਗਾ। ਤੇ ਜਦ ਤੱਕ ਅਸੀਂ ਬੈਲੈਂਸ ਨਹੀਂ ਰੱਖਾਂਗੇ ਜੀਵਨ ਦੇ ਅੰਦਰ, ਸੁੱਖ ਦੇ ਵਿੱਚ ਵੀ ਸ਼ੁਕਰਾਨਾ ਕਰਾਂਗੇ ਤੇ ਦੁੱਖ ਦੇ ਵਿੱਚ ਵੀ ਸ਼ੁਕਰਾਨਾ ਕਰਨਾ ਚਾਹੀਦਾ ਹੈ। ਇਹ ਬਹੁਤ ਵੱਡੀ ਗੱਲ ਹੈ ਵੀ ਜਦੋਂ ਦੁੱਖ ਆ ਗਿਆ ਤੇ ਦੁੱਖ ਦੇ ਵਿੱਚ ਸ਼ੁਕਰਾਨਾ ਕਰ ਲੈਣਾ ਬਹੁਤ ਵੱਡੀ ਗੱਲ ਹੈ। ਸੁੱਖ ਦੇ ਵਿੱਚ ਤੇ ਹਰ ਕੋਈ ਸ਼ੁਕਰਾਨਾ ਕਰਦਾ ਹੈ, ਪਰ ਇੱਕ ਗੱਲ ਚੇਤੇ ਰੱਖਿਓ, ਦੁੱਖ ਦੇ ਵਿੱਚ ਪ੍ਰਭੂ ਦੀ ਨੇੜਤਾ ਬੜੀ ਹੋ ਜਾਂਦੀ ਹੈ, ਪ੍ਰਭੂ ਦੀ ਨੇੜਤਾ ਬੜੀ ਹੁੰਦੀ ਹੈ। ਗੁਰੂ ਨਾਨਕ ਮਹਾਰਾਜ ਜੀ ਦਾ ਬਚਨ ਪੜ੍ਹਦੇ ਹੋ ਨਾ ਆਪ ਜੀ, ਰੋਜ਼ ਹੀ ਪੜ੍ਹਦੇ ਹੋ। ਮਹਾਰਾਜ ਜੀ ਕਹਿੰਦੇ ਨੇ ਦੁੱਖ ਦਾਰੂ ਸੁੱਖ, ਬੋਲੋ ਜੀ, ਦੁੱਖ ਦਾਰੂ ਸੁੱਖ ਰੋਗ ਭਇਆ। ਹੁਣ ਸਤਿਗੁਰ ਮਹਾਰਾਜ ਜੀ ਕਹਿੰਦੇ ਨੇ ਵੀ ਦੁੱਖ ਦਾਰੂ ਹੈ ਤੇਰੇ ਵਾਸਤੇ, ਦਾਰੂ ਦਾ ਅਰਥ ਦਵਾ, ਦੁੱਖ ਤੇਰੇ ਵਾਸਤੇ ਦਵਾ ਦੇ ਰੂਪ ਦੇ ਵਿੱਚ ਹੈ। ਮਨੁੱਖ ਨੂੰ ਦੁੱਖ ਆਇਆ, ਪਰਮੇਸ਼ਰ ਦੇ ਨੇੜੇ, ਗੁਰੂ ਦੇ ਨੇੜੇ ਹੋ ਜਾਏਗਾ, ਰੋਜ਼ ਗੁਰੂ ਘਰ ਆਏਗਾ ਜੇ। ਪਰ ਜਦੋਂ ਸੁੱਖ ਆ ਗਿਆ, ਉਹੀ ਜਿਹੜਾ ਬਣਾਈ ਹੋਈ ਰੂਟੀਨ ਤੋੜ ਲੈਂਦਾ ਆਪਣੀ, ਵੀ ਕੋਈ ਗੱਲ ਨਹੀਂ, ਹੁਣ ਤੇ ਸੁੱਖ ਹੈ, ਹੁਣ ਤੇ ਜਿਹੜਾ ਸੁਖਾਵਾਂ ਸਮਾਂ ਆ ਗਿਆ, ਵੀ ਹੁਣ ਕੋਈ ਗੱਲ ਨਹੀਂ। ਪਰ ਇੱਕ ਗੱਲ ਚੇਤੇ ਰੱਖਿਓ ਗੁਰੂ ਪਿਆਰ ਵਾਲਿਓ, ਮਹਾਰਾਜ ਜੀ ਕਹਿੰਦੇ ਨੇ ਜਿਹੜਾ ਇਹਨਾਂ ਨੂੰ ਸਮ ਕਰਕੇ ਜਾਣਦਾ ਏ ਤੇ ਆਪਣੇ ਮਾਣ ਅਪਮਾਨ ਦੇ ਵਿੱਚ ਨਹੀਂ ਪੈਂਦਾ, ਵੀ ਕੋਈ ਮੇਰਾ ਮਾਣ ਕਰ ਗਿਆ, ਕੋਈ ਮੇਰਾ ਅਪਮਾਨ ਕਰ ਗਿਆ, ਇਹਨਾਂ ਚੀਜ਼ਾਂ ਦੇ ਵਿੱਚ ਨਹੀਂ ਪੈਂਦਾ ਵੀ ਕੋਈ ਮੈਨੂੰ ਕੀ ਕਹਿ ਗਿਆ, ਕਿਸੇ ਨੇ ਮੈਨੂੰ ਮਾੜਾ ਕਹਿ ਦਿੱਤਾ, ਕਿਸੇ ਨੇ ਮੈਨੂੰ ਚੰਗਾ ਕਹਿ ਦਿੱਤਾ। ਜੇ ਮਾੜਾ ਕਹਿ ਦਿੱਤਾ ਮਨ ਤਾਂ ਵੀ ਡੋਲ ਗਿਆ, ਜੇ ਚੰਗਾ ਕਹਿ ਦਿੱਤਾ ਫਿਰ ਹਉਮੈ ਦੇ ਵਿੱਚ ਆ ਗਿਆ ਵੀ ਮੈਨੂੰ ਚੰਗਾ।